ਸਮਝ ਦੇਣ ਵਾਲਾ ਕੌਣ ਹੈ? ਬੁੱਧੀ ਦੇਣ ਵਾਲਾ ਕੌਣ ਹੈ? ਵਿਵੇਕ ਦੇਣ ਵਾਲਾ ਕੌਣ ਹੈ? ਉਹ ਪਰਮਾਤਮਾ। ਤਾਂ ਹੀ ਅਸੀਂ ਬਹੁਤ ਵਾਰ ਦੱਸਿਆ ਕਿ ਇਹ ਬਚਨ ਗੁਰੂਆਂ ਦਾ ਬੜਾ ਪਿਆਰਾ ਹੈ ਕਿ ਤੂੰ ਸਮਰੱਥ ਵੱਡਾ, ਮੇਰੀ ਮਤ ਥੋੜੀ। ਉਹ ਬੜਾ ਸਮਰੱਥ ਹੈ, ਉਹਨੇ ਕਿਸੇ ਨੂੰ ਕਿੱਦਾਂ ਤਾਰ ਦੇਣਾ ਹੈ, ਕਿਸ ਤੇ ਕਿੱਦਾਂ ਰਹਿਮਤ ਕਰ ਦੇਣੀ ਹੈ, ਕਿਸੇ ਨੂੰ ਕਿਸ ਤਰ੍ਹਾਂ ਮੁਸ਼ਕਿਲ ਚੋਂ ਕੱਢ ਲੈਣਾ ਹੈ, ਇਹ ਕੋਈ ਡਾਕਟਰ, ਸਾਇੰਟਿਸਟ ਵੀ ਸਮਝ, ਕਿਉਂਕਿ ਉਹਦੀ ਰਹਿਮਤ ਕਦੋਂ ਹੋ ਜਾਣੀ ਹੈ, ਕਿੱਦਾਂ ਹੋ ਜਾਣੀ ਹੈ, ਇਹ ਉਹੀ ਜਾਣਦਾ ਹੈ। ਇਸ ਲਈ ਇਨਸਾਨ ਨੂੰ ਉਸ ਤੇ ਵਿਸ਼ਵਾਸ ਹੋਣਾ ਚਾਹੀਦਾ ਹੈ। ਇਹਨੂੰ ਕਹਿੰਦੇ ਗਿਆਨ, ਇਹਨੂੰ ਕਹਿੰਦੇ ਹੈ ਗਿਆਨ, ਸਮਝ ਕਿ ਮੇਰਾ ਮਾਲਿਕ ਮੇਰੇ ਨਾਲ ਹੈ ਤਾਂ ਕੋਈ ਦੁੱਖ ਮੇਰੇ ਤੱਕ ਪਹੁੰਚ, ਕੋਈ ਮੁਸ਼ਕਿਲ ਮੈਨੂੰ ਹਰਾ, ਕੋਈ ਪਰੇਸ਼ਾਨੀ ਮੇਰਾ ਕੁਝ ਵਿਗਾੜ। ਇਸ ਲਈ ਇਹ ਗਿਆਨ ਹੈ। ਔਰ ਵਾਕਈ ਇਹ ਗਿਆਨ ਕਦੋਂ ਹੁੰਦਾ ਬੰਦੇ ਨੂੰ? ਜਦੋਂ ਇਨਸਾਨ ਮੁਰਸ਼ਿਦ ਨਾਲ, ਸਤਿਗੁਰ ਦੇ ਨਾਲ ਜੁੜਦਾ ਹੈ। ਔਰ ਜਦੋਂ ਇਨਸਾਨ ਸਤਿਗੁਰ ਦੇ ਨਾਲ ਜੁੜਦਾ ਹੈ, ਸਿਮਰਨ ਦੇ ਨਾਲ ਜੁੜਦਾ ਹੈ, ਸਿਮਰਨ ਕਰਦਾ ਹੈ, ਤਾਂ ਫਿਰ ਪਤਾ ਲੱਗਦਾ ਹੈ। ਜਿੱਦਾਂ ਅਸੀਂ ਬਹੁਤ ਵਾਰ ਦੱਸੀਦਾ ਕਿ ਅਗਰ ਅੰਦਰ ਜਾ ਕੇ ਦੇਖਾਂਗੇ, ਅੰਦਰ ਫੀਲ ਕਰਾਂਗੇ, ਤਾਂ ਫੇਰ ਹੀ ਉਹਦੀ ਰਹਿਮਤ ਮਹਿਸੂਸ ਵੀ, ਕਿਉਂਕਿ ਉਹਦੀ ਰਹਿਮਤ ਮਹਿਸੂਸ ਕੀਤੀ ਜਾ ਸਕਦੀ ਹੈ, ਦੇਖੀ। ਹਵਾ ਅਸੀਂ ਮਹਿਸੂਸ ਕਰ ਰਹੇ ਹਾਂ, ਦੇਖ ਨਹੀਂ ਸਕਦੇ। ਹਵਾ ਹੈ ਕਿ ਨਹੀਂ? ਫੀਲ ਹੋ ਰਹੀ ਹੈ, ਹਾਂ ਆਕਸੀਜਨ ਹੈ ਤਾਂ ਹੀ ਸਾਹ ਚੱਲ ਰਹੇ ਹੈ। ਪਰ ਜੇ ਪੁੱਛੋ ਕਿੱਦਾਂ ਦੀ ਹਵਾ, ਨਜ਼ਰ ਆ ਰਹੀ ਹੈ? ਔਰ ਜੀਵਨ ਵਾਸਤੇ ਹਵਾ ਸਭ ਤੋਂ, ਕਿਉਂਕਿ ਭੋਜਨ ਤੋਂ ਬਿਨਾਂ ਬੰਦਾ ਰਹਿ ਸਕਦਾ ਕਿ ਨਹੀਂ? ਰਹਿ ਲੈਂਦਾ ਹੈ ਕਿੰਨੇ ਕਿੰਨੇ ਮਹੀਨੇ। ਇਹ ਗੱਲ ਯਾਦ ਰੱਖਣਾ। ਕਈ ਐਸੇ ਵੀ ਦੇਖੇ ਜਿਹੜੇ ਪਹਾੜਾਂ 'ਚ ਫਸ ਗਏ, ਬਰਫ਼ ਥੱਲੇ ਦਬ ਗਏ, ਕਿੰਨੇ ਕਿੰਨੇ ਮਹੀਨੇ ਖਾਣਾ ਨਹੀਂ ਮਿਲਿਆ ਉਹਨਾਂ ਨੂੰ, ਪਰ ਫਿਰ ਵੀ ਉਹ ਸਰਵਾਈਵ ਕਰਦੇ ਰਹੇ, ਜ਼ਿੰਦਗੀ ਜੀਂਦੇ ਰਹੇ। ਸਮਝਣਾ ਕਿ ਰਿਸ਼ੀ ਮੁਨੀ ਵੀ ਐਸੇ ਹੈ ਜਿਨ੍ਹਾਂ ਨੇ ਭੋਜਨ ਨਹੀਂ ਕੀਤਾ। ਇਸ ਲਈ ਸਮਝਣਾ, ਤਾਂ ਹੀ ਤਾਂ ਆਂਦਾ ਹੈ ਕਿ ਹਵਾ ਸਾਡੇ ਜੀਵਨ ਵਾਸਤੇ ਜ਼ਰੂਰੀ ਹੈ, ਕਿਉਂਕਿ ਜਿਹੜੀ ਚੀਜ਼ ਸਾਡੇ ਜੀਵਨ ਵਾਸਤੇ ਜ਼ਰੂਰੀ ਹੈ ਉਹ ਨਜ਼ਰ, ਪਰ ਇਹਦਾ ਮਤਲਬ ਇਹ ਨਹੀਂ ਕਿ ਨਜ਼ਰ ਨਹੀਂ ਆਉਂਦੀ ਤਾਂ ਹੈ ਨਹੀਂ, ਉਹ ਹੈ, ਬਸ ਉਸ ਤੇ ਵਿਸ਼ਵਾਸ। ਪਰਮਾਤਮਾ ਦੀ ਕੁਦਰਤ, ਪਰਮਾਤਮਾ ਦੀ ਰਹਿਮਤ ਵੀ ਕੋਈ ਇਸ ਤਰ੍ਹਾਂ ਦੀ ਹੈ, ਉਹ ਨਜ਼ਰ ਨਹੀਂ ਆਉਂਦੀ, ਪਰ ਜਿਹੜਾ ਵਿਸ਼ਵਾਸ ਕਰਦਾ ਹੈ ਉਹ ਤੇ ਅਸਰ ਹੋਣਾ ਸ਼ੁਰੂ ਹੋ ਜਾਂਦਾ ਹੈ, ਉਹਨੂੰ ਲਾਭ ਮਿਲਣਾ ਸ਼ੁਰੂ। ਇਸ ਕਰਕੇ ਸਾਡੇ ਅੰਦਰ ਵਿਸ਼ਵਾਸ ਹੋਣਾ ਚਾਹੀਦਾ, ਯਕੀਨ ਹੋਣਾ ਚਾਹੀਦਾ ਹੈ ਕਿ ਮੇਰਾ ਮਾਲਿਕ ਮੇਰੀ ਹਰ ਮੁਸ਼ਕਿਲ ਦਾ ਹੱਲ। ਇਹ ਗਿਆਨ, ਇਹ ਸਮਝ, ਜਿੰਨੀ ਇਹ ਸਮਝ ਵਧੇਗੀ ਉਨਾ ਹੀ ਸਾਡੇ ਜੀਵਨ 'ਚ ਖੁਸ਼ੀ। ਇਸ ਲਈ ਆਈਏ ਹੁਣ ਕਬੀਰ ਸਾਹਿਬ ਦੇ ਵਚਨ ਤੇ। ਤੇ ਕਬੀਰ ਸਾਹਿਬ ਕੀ ਕਹਿੰਦੇ ਹੈ? ਉਹ ਕਹਿੰਦੇ ਕਿ ਦੁੱਖ ਦਾ ਕਾਰਨ ਕੀ ਹੈ, ਇਨਸਾਨ ਦੇ ਦੁੱਖ ਦਾ, ਪਰੇਸ਼ਾਨੀਆਂ ਦਾ ਕਾਰਨ ਕੀ ਹੈ ਔਰ ਇਨਸਾਨ ਦੇ ਦੁੱਖ ਦਾ ਨਿਵਾਰਨ ਕੀ ਹੈ। ਕਬੀਰ ਸਾਹਿਬ ਆਪਣੀ ਬਾਣੀ 'ਚ ਦੱਸਦੇ ਆ ਕਿ ਮਨ ਕੇ ਵਿਖੇ ਵਿਕਾਰ ਹੀ ਸਭ ਦੁੱਖੋਂ ਕਾ ਸਾਰ। ਸਾਰ ਦਾ ਮਤਲਬ ਨਿਚੋੜ। ਜਿੱਦਾਂ ਬੰਦਾ ਕਹਿੰਦਾ ਸਾਰੀਆਂ ਚੀਜ਼ਾਂ ਦਾ ਇਹ ਨਿਚੋੜ ਆ, ਜੜ ਹੈ, ਆਹ ਜੜ ਹੈ ਜਿੱਥੋਂ ਇਹ ਚੀਜ਼ ਪੈਦਾ, ਇਹ ਉਹ ਜੜ ਹੈ ਜਿੱਥੋਂ ਸਾਡੇ ਦੁੱਖ ਪੈਦਾ ਹੋ ਰਹੇ ਆ, ਸਾਡੇ ਜੀਵਨ 'ਚ ਪਰੇਸ਼ਾਨੀਆਂ ਆ ਰਹੀਆਂ, ਸਾਡੇ ਜੀਵਨ 'ਚ ਮੁਸ਼ਕਿਲਾਂ। ਇਸ ਲਈ ਕਬੀਰ ਸਾਹਿਬ ਕਹਿੰਦੇ ਆ, ਮਨ ਕੇ ਵਿਖੇ ਵਿਕਾਰ ਹੀ ਸਭ ਦੁੱਖੋਂ ਕਾ ਸਾਰ।
ਔਰ ਨਾਲ ਫਿਰ ਇਸ਼ਾਰਾ ਕਰਦੇ ਹੈ, सत संगत में बैठ के अपना चित्त सुधार। ਉਹ ਕਹਿੰਦੇ ਹੱਲ ਕੀ ਹੈ ਤੇਰੇ ਦੁੱਖਾਂ ਦਾ, ਤੇਰੀਆਂ ਪਰੇਸ਼ਾਨੀਆਂ ਦਾ? ਕਾਰਨ ਹੈ ਤੇਰੇ ਮਨ ਦੇ ਅੰਦਰ ਚੱਲਣ ਵਾਲੇ ਵਿਖੇ ਵਿਕਾਰ, ਯਾਨੀ ਬੁਰੀਆਂ ਸੋਚਾਂ, ਬੁਰੇ ਵਿਚਾਰ ਜੋ ਤੇਰੇ ਅੰਦਰ ਚੱਲ ਰਹੇ ਆ ਨਾ। ਸਹੀ ਮਾਇਨੇ 'ਚ ਇਹੀ ਜਿੱਦਾਂ ਹੀ ਦੱਸਿਆ ਨਾ, ਬਿੱਲੀ ਦੇ ਅੰਦਰ ਵਿਚਾਰ ਸੀ, ਕੁੱਤੇ ਨੇ ਮੈਨੂੰ ਮਾਰ ਦੇਣਾ ਹੈ, ਕੁੱਤੇ ਨੇ ਮੈਨੂੰ ਖਾ ਲੈਣਾ। ਉਹਨਾਂ ਦੇਖਿਆ ਨਹੀਂ ਚੰਗੀ ਤਰ੍ਹਾਂ ਕਿ ਕੁੱਤੇ ਦੇ ਗਲ 'ਚ ਪੱਟਾ, ਮੇਰੇ ਤੱਕ ਤਾਂ ਪਹੁੰਚ। ਅਗਰ ਉਹ ਦੇਖ ਲੈਂਦੀ ਤਾਂ ਮਨ 'ਚ ਵਿਚਾਰ ਆਣੇ ਨਹੀਂ ਸੀ, ਉਹਨਾਂ ਬਹਾਦਰੀ ਨਾਲ ਨਿਕਲ ਜਾਣਾ ਸੀ। ਕਿਉਂਕਿ ਨਿਰੀਖਣ ਕਰਨਾ, ਦੇਖਣਾ ਹੀ ਪਹਿਲਾਂ ਸਭ ਤੋਂ ਬੜੀ ਗੱਲ ਹੁੰਦੀ ਹੈ। ਅੱਜ ਇਨਸਾਨ ਵੀ ਪਹਿਲਾਂ ਵਿਚਾਰ ਨਹੀਂ ਕਰਦਾ, ਬਸ ਘਬਰਾ ਜਾਂਦਾ ਫਟਾਫਟ। ਸਮਝਦੇ ਹੋ ਕਿ ਨਹੀਂ? ਪਰ ਅਗਰ ਇਨਸਾਨ ਥੋੜਾ ਜਿਹਾ ਬਹਿ ਕੇ ਵਿਚਾਰ ਕਰੇ, ਇਹ ਪ੍ਰੋਬਲਮ ਹੈ, ਇਹਦਾ ਹੱਲ ਕੀ ਹੈ, ਇਹ ਮੁਸ਼ਕਿਲ ਹੈ, ਇਹਦਾ ਹੱਲ ਕੀ ਹੈ, ਤਾਂ ਫਿਰ ਜਿੱਦਾਂ ਦੱਸਿਆ, ਜਦੋਂ ਆਪਣੇ ਮਾਲਿਕ ਤੇ ਵਿਸ਼ਵਾਸ ਰੱਖ ਕੇ ਅਸੀਂ ਮੁਸ਼ਕਿਲ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਫਿਰ ਹੱਲ ਲੱਭਣਾ ਵੀ ਸ਼ੁਰੂ, ਮੁਸ਼ਕਿਲ ਦਾ ਹੱਲ ਹੋਣਾ ਵੀ ਸ਼ੁਰੂ, ਕਿਉਂਕਿ ਹੱਲ ਕਰਨ ਵਾਲਾ ਸਾਡੇ ਨਾਲ ਹੀ ਤਾਂ ਹੈ, ਕਿਤੇ ਦੂਰ ਥੋੜੀ ਹੈ ਉਹ। ਇਸ ਲਈ ਕਬੀਰ ਸਾਹਿਬ ਦੱਸਦੇ ਆ, मन के विखे विकार ही सब दुखों का सार। ਕਿ ਜਿੰਨੇ ਤੇਰੇ ਜੀਵਨ 'ਚ ਦੁੱਖ ਆਉਂਦੇ ਨਾ, ਜਿੰਨੀਆਂ ਤੇਰੇ ਅੰਦਰ ਬੁਰੀਆਂ ਸੋਚਾਂ ਚੱਲਦੀਆਂ ਹੈ, ਬੁਰੇ ਵਿਚਾਰ ਚੱਲਦੇ ਹੈ, ਇਹ ਤੇਰੇ ਬੁਰੇ ਵਿਚਾਰ, ਤੇਰੀਆਂ ਬੁਰੀਆਂ ਸੋਚਾਂ ਹੀ ਤੇਰੇ ਜੀਵਨ 'ਚ ਦੁੱਖਾਂ ਨੂੰ ਲੈ ਕੇ, ਕਿਉਂਕਿ ਦੁੱਖ ਬਾਅਦ ਵਿੱਚ ਬਾਹਰ ਆਉਂਦੇ ਹੈ, ਪਰ ਪਹਿਲਾਂ ਇੱਥੋਂ ਸ਼ੁਰੂਆਤ ਹੁੰਦੀ ਹੈ। ਅਸੀਂ ਹਮੇਸ਼ਾ ਦੱਸਿਆ ਕਿ ਕੋਈ ਵੀ ਚੀਜ਼ ਬਣਦੀ ਹੈ, ਪਹਿਲਾਂ ਇੱਥੇ ਹੀ ਸ਼ੁਰੂਆਤ ਹੁੰਦੀ ਹੈ, ਹਕੀਕਤ ਵਿੱਚ ਤਾਂ ਬਾਅਦ ਵਿੱਚ ਆਉਂਦੀ ਹੈ। ਹੁਣ ਜਿੱਦਾਂ ਆਪਾਂ ਮਕਾਨ 'ਚ ਬੈਠੇ ਹਾਂ, ਨਵਾਂ ਮਕਾਨ, ਇਹ ਵੀ ਪਹਿਲਾਂ ਕਿਸੇ ਨਕਸ਼ੇ ਵਾਲੇ ਦੇ ਦਿਮਾਗ 'ਚ ਬਣਿਆ ਹੋਣਾ ਹੈ, ਫਿਰ ਉਹਨੇ ਪੇਪਰ ਤੇ ਬਣਾਇਆ ਹੈ, ਫਿਰ ਘਰ ਦੇ ਨਾਲ ਸਿਲੈਕਟ ਕੀਤਾ ਤਾਂ ਫਿਰ ਬਾਹਰ ਬਣਿਆ। ਸੋ ਇਸੇ ਤਰ੍ਹਾਂ ਹਰ ਚੀਜ਼ ਤੁਹਾਡੀ ਜ਼ਿੰਦਗੀ, ਤਾਂ ਹੀ ਤਾਂ ਜਿਸ ਤਰ੍ਹਾਂ ਮੌਲਾਨਾ ਰੂਮੀ ਹੋਏ, ਉਹਨਾਂ ਨੇ ਗੱਲ ਬੜੀ ਪਿਆਰੀ ਕਹੀ ਹੈ, ਇੱਥੇ ਉਹ ਦੱਸਣਾ ਚਾਹਾਂਗੇ। ਮੌਲਾਨਾ ਰੂਮੀ ਕਹਿੰਦੇ ਹੈ, किसी को दोष मत देना, अपनी जिंदगी के कुम्हार तुम खुद हो। ਕਹਿੰਦੇ ਕਿਸੇ ਨੂੰ ਦੋਸ਼ ਨਾ ਦਿਓ ਕਿ ਮੇਰੀ ਜ਼ਿੰਦਗੀ ਆ ਕੀ ਬਣਾਤੀ ਤੂੰ, ਆ ਮੇਰੀ ਜ਼ਿੰਦਗੀ ਦਾ ਕੀ ਕਰਤਾ। ਕੋਈ ਕਿਸੇ ਜ਼ਿੰਦਗੀ ਨਹੀਂ ਬਣਾਉਂਦਾ, ਹਰ ਕੋਈ ਆਪਣੀ ਜ਼ਿੰਦਗੀ ਦਾ ਕੁਮ੍ਹਾਰ ਆਪ ਹੀ ਹੈ। ਕੁਮ੍ਹਾਰ ਦਾ ਮਤਲਬ ਤੁਸੀਂ ਸਮਝਦੇ ਹੋ ਜਿਹੜਾ ਬਰਤਨ, ਹੁਣ ਕੁਮ੍ਹਾਰ ਚਾਕ ਚੱਲ ਰਿਹਾ ਹੈ, ਮਿੱਟੀ ਉਹਦੇ ਹੱਥ 'ਚ ਹੈ, ਹੁਣ ਜੋ ਉਹਦੇ ਅੰਦਰ ਚੱਲਣਾ ਉਹਨੇ ਉਹੀ ਬਣਾਉਣਾ ਹੈ। ਹੁਣ ਇਹ ਥੋੜੀ ਕਿ ਬੰਦਾ ਕੋਈ ਬਾਹਰ ਬੈਠਾ ਹੋਵੇ, ਉਹ ਕਹੇ ਲੈ ਵੀ ਘੜਾ ਬਣਾ, ਤਾਂ ਕੁਮ੍ਹਾਰ ਕਹੇ ਮੈਂ ਨਹੀਂ ਬਣਾਉਂਦਾ, ਕਰ ਲੈ ਕੀ ਕਰਨਾ, ਮੈਂ ਤਾਂ ਬਣਾਣੀ ਸੁਰਾਹੀ ਹੈ। ਤਾਂ ਫਿਰ ਉਹਦੀ ਸੁਰਾਹੀ ਬਣਨੀ ਹੈ, ਘੜਾ ਬਣਨਾ ਹੈ? ਕਿਸੇ ਦੇ ਕਹਿਣ ਨਾਲ ਨਹੀਂ ਉਹ ਬਣਨਾ। ਜੋ ਉਹਦੇ ਦਿਮਾਗ 'ਚ ਹੈ ਨਾ, ਜਿੱਦਾਂ ਉਹਦੇ ਦਿਮਾਗ 'ਚ ਉਹਨੇ ਹੱਥ ਉਹਦੇ ਉਦਾਂ ਚੱਲਣੇ ਆ, ਜਿੱਦਾਂ ਉਹਦੇ ਹੱਥ ਚੱਲਣੇ, ਐਕਸ਼ਨ ਹੋਣਾ ਹੈ, ਉਦਾਂ ਦੀ ਚੀਜ਼ ਬਣ ਕੇ, ਕਿਉਂਕਿ ਮਿੱਟੀ ਉਹੀ ਹੈ, ਚਾਹੇ ਉਹਦੀ ਉਹ ਚਿਲਮ ਬਣਾ ਦੇਵੇ, ਚਾਹੇ ਘੜਾ ਬਣਾ ਦੇਵੇ, ਸੁਰਾਹੀ ਬਣਾ ਦੇਵੇ, ਚਾਹੇ ਪਿਆਲਾ ਬਣਾ ਦੇਵੇ, ਚਾਹੇ ਪਲੇਟ ਬਣਾ ਦੇਵੇ, ਜੋ ਮਰਜ਼ੀ ਬਣਾ ਦੇਵੇ। ਇਸੇ ਤਰ੍ਹਾਂ ਸਾਡੀ ਜ਼ਿੰਦਗੀ ਹੈ। ਪਰ ਅੱਜ ਬੰਦਾ ਕੀ ਹੈ? ਉਹਦੇ ਕਰਕੇ ਮੇਰੀ ਜ਼ਿੰਦਗੀ ਇਦਾਂ ਆ, ਉਹਦੇ ਕਰਕੇ ਮੇਰਾ ਜੀਵਨ ਖਰਾਬ ਹੈ, ਉਹਦੇ ਕਰਕੇ। ਜਦ ਤੱਕ ਅਸੀਂ ਦੂਜੇ ਨੂੰ ਦੋਸ਼ ਦੇਵਾਂਗੇ, ਆਪਣੀ ਜ਼ਿੰਮੇਵਾਰੀ ਨਹੀਂ ਲਵਾਂਗੇ, ਅਸੀਂ ਕਦੀ ਆਪਣੇ ਜੀਵਨ ਨੂੰ ਬਦਲ ਨਹੀਂ ਸਕਦੇ। ਅਗਰ ਆਪਣੇ ਜੀਵਨ ਨੂੰ ਬਦਲਣਾ, ਸਭ ਤੋਂ ਪਹਿਲਾਂ ਇੱਕ ਜ਼ਿੰਮੇਵਾਰੀ ਲਓ ਕਿ ਮੈਂ ਆਪਣੀ ਜ਼ਿੰਦਗੀ ਦਾ ਰਚੇਤਾ। ਰਚੇਤਾ ਮਤਲਬ ਜਨਮ ਤਾਂ ਰੱਬ ਨੇ ਦੇ ਦਿੱਤਾ, ਹੁਣ ਮੈਂ ਇਹਦਾ ਬਣਾਉਣਾ ਕੀ ਹੈ, ਉਹ ਮੇਰੇ ਤੇ ਹੈ।
ਇਸ ਲਈ ਅਸੀਂ ਕਈ ਵਾਰ ਦੇਖਦੇ ਹਾਂ ਕਿ ਕੋਈ ਰੋਂਦਾ ਹੈ ਨਾ, ਉਹ ਇਹ ਨਹੀਂ ਕਹਿੰਦਾ ਮੈਂ ਆਪਣੇ ਕਰਕੇ ਰੋ ਰਿਹਾ, ਉਹਦੇ ਕਰਕੇ ਰੋ ਰਿਹਾ ਮੈਂ। ਕਮਾਲ ਦੀ ਗੱਲ ਹੈ। ਤਾਂ ਉਹ ਤਾਂ ਫਿਰ ਸਾਰੀ ਜ਼ਿੰਦਗੀ ਰਵਾਈ ਜਾਵੇ, ਰੋਈ ਜਾਊਂਗਾ ਸਾਰੀ ਜ਼ਿੰਦਗੀ, ਹੱਸੂਗਾ ਕਦੋਂ? ਜ਼ਿੰਮੇਵਾਰੀ ਲੈ, ਤੂੰ ਕਰ ਜੋ ਕਰਨਾ, ਮੈਂ ਹੱਸਣਾ ਹੈ, ਨਹੀਂ ਰੋਂਦਾ ਮੈਂ। ਕਿਹਦੀ ਜ਼ਿੰਮੇਵਾਰੀ ਹੈ ਇਹ? ਜਵਾਬ ਦਿਓ। ਹੁਣ ਅਸੀਂ ਮੁੱਠੀ ਬੰਦ ਰੱਖੀਏ, ਤੁਸੀਂ ਕਹੋ ਮਾਲਕੋ ਖੋਲੋ, ਖੋਲੋ, ਖੋਲੋ। ਨਹੀਂ ਖੋਲਦੇ ਭਾਈ, ਕਰ ਲਓ ਕੀ ਕਰਨਾ। ਮੁੱਠੀ ਸਾਡੀ ਹੈ ਤਾਂ ਸਾਡੀ ਮਰਜ਼ੀ ਨਾਲ ਖੁੱਲਣੀ ਹੈ, ਸਾਡੀ ਮਰਜ਼ੀ ਨਾਲ ਬੰਦ ਹੋਣੀ ਹੈ। ਕੋਈ ਰਿਮੋਟ ਕੰਟਰੋਲ ਥੋੜੀ ਤੁਹਾਡੇ ਹੱਥ 'ਚ, ਤੁਸੀਂ ਕਹਤਾ ਖੋਲੋ, ਬੰਦ ਕਰੋ, ਖੋਲੋ, ਬੰਦ ਕਰੋ। ਜ਼ਿੰਦਗੀ ਸਾਡੀ ਹੈ। ਇਸ ਲਈ ਇਹਨੂੰ ਕਹਿੰਦੇ ਆਪਣੀ ਜ਼ਿੰਦਗੀ ਦੇ ਕੁਮਹਾਰ ਤੁਸੀਂ। ਤੁਸੀਂ ਕੀ ਕਰਨਾ ਹੈ, ਉਹ ਤੁਹਾਡੀ ਜ਼ਿੰਮੇਵਾਰੀ ਹੈ। ਅਗਰ ਤੁਸੀਂ ਫਿਰ ਵੀ ਆਪਣੀ ਜ਼ਿੰਦਗੀ ਦੀ ਜ਼ਿੰਮੇਵਾਰੀ ਦੂਜਿਆਂ ਨੂੰ ਸੌਂਪ ਰਹੇ ਹੋ, ਤਾਂ ਫਿਰ ਤਾਂ ਅਸੀਂ ਉਹੀ ਕਵਾਂਗੇ ਕਿ ਜ਼ਿੰਦਗੀ ਤੁਹਾਡੀ ਇੱਕ ਪਲੇਨ ਦੀ ਤਰ੍ਹਾਂ ਹੈ। ਹੁਣ ਤੁਸੀਂ ਇਹਦੇ ਪਾਇਲਟ ਬਣਨਾ ਹੈ ਜਾਂ ਪੈਸੇਂਜਰ, ਇਹ ਤੁਹਾਡੀ ਮਰਜ਼ੀ ਹੈ। ਸਮਝਦੇ ਹੋ ਕਿ ਨਹੀਂ? ਪਾਇਲਟ ਬਣਾਂਗੇ ਤਾਂ ਜਿੱਥੇ ਸਾਡੀ ਇੱਛਾ ਹੋਏਗੀ ਪਲੇਨ ਉੱਥੇ ਲੈਂਡ ਹੋਏਗਾ, ਤੇ ਪੈਸੇਂਜਰ ਬਣਾਂਗੇ ਤਾਂ ਫਿਰ ਜਿੱਥੇ ਭਾਈ ਉਹ ਲਾਹ ਦੇਣਗੇ, ਇੱਥੇ ਜਾਵਾਂਗੇ। ਜਿੱਥੇ ਉਹ ਲਾਹ ਦੇਣਗੇ, ਪਾਣੀ 'ਚ ਲਾਹ ਦੇਣਗੇ, ਉੱਥੇ ਡੁੱਬ ਜਾਵਾਂਗੇ, ਖੂਹ 'ਚ ਲਾਹ ਦੇਵਾਂਗੇ, ਉੱਥੇ ਛਾਲ ਮਾਰ ਦੇਵਾਂਗੇ, ਅੱਗ 'ਚ ਲਾ ਦੇਵਾਂਗੇ, ਉੱਥੇ ਸੜ ਜਾਵਾਂਗੇ। ਫਿਰ ਤਾਂ ਜ਼ਿੰਦਗੀ, ਜੇ ਪੈਸੇਂਜਰ ਹੈ ਅਸੀਂ, ਫਿਰ ਤਾਂ ਭਾਈ ਕਿਤੇ ਵੀ ਲਾਹ ਦਿਓ ਤੁਸੀਂ। ਪਰ ਜੇ ਮੈਂ ਆਪਣੀ ਜ਼ਿੰਦਗੀ ਦਾ ਪਾਇਲਟ ਆ ਨਾ, ਤਾਂ ਮੇਰੀ ਮਰਜ਼ੀ ਤੋਂ ਬਿਨਾਂ ਮੇਰੀ ਜ਼ਿੰਦਗੀ ਦਾ ਪਲੇਨ ਕਿਤੇ ਲੈਂਡ, ਜਿੱਥੇ ਮੈਂ ਚਾਹੂੰਗਾ ਲੈਂਡ ਉੱਥੇ ਹੀ ਹੋਏਗਾ। ਸਮਝਦੇ ਹੋ ਕਿ ਨਹੀਂ? ਫਿਰ ਤੇਰੇ ਕਹਿਣ ਤੇ ਕਿੱਦਾਂ ਕਿ ਤੂੰ ਇੱਥੇ ਕਵੇਂ ਇੱਥੇ ਰੋਣਾ ਹੈ, ਤੇ ਕਿਉਂ ਰੋਵਾਂ ਮੈਂ? ਮੈਂ ਲੈਂਡ ਹੀ ਖੁਸ਼ੀ 'ਚ ਕਰਨਾ ਹੈ, ਮੈਂ ਲੈਂਡ ਹੀ ਆਨੰਦ 'ਚ ਕਰਨਾ ਹੈ, ਮੈਂ ਲੈਂਡ ਹੀ ਆਪਣੇ ਜੀਵਨ ਦਾ ਪਲੇਨ ਉੱਥੇ ਕਰਨਾ ਜਿੱਥੇ ਮੈਨੂੰ ਪਸੰਦ ਹੈ, ਮਨਭਾਵਕ ਹੈ, ਜੋ ਮੈਨੂੰ ਚੰਗਾ ਲੱਗਦਾ ਹੈ, ਮੈਂ ਲੈਂਡ ਉੱਥੇ ਕਰਨਾ ਹੈ। ਜੋ ਮੇਰੇ ਜੀਵਨ ਨੂੰ ਬਿਹਤਰ ਬਣਾਵੇ, ਮੈਂ ਆਪਣੀ ਜ਼ਿੰਦਗੀ ਦੇ ਪਲੇਨ ਨੂੰ ਉੱਥੇ ਲੈ ਕੇ, ਕਿਉਂਕਿ ਜੇ ਜ਼ਿੰਦਗੀ ਮੇਰੀ ਹੈ ਤੇ ਇਹਦਾ ਪਾਇਲਟ ਆ ਮੈਂ, ਪੈਸੇਂਜਰ ਨਹੀਂ ਆ ਕਿ ਕੋਈ ਹੋਰ ਚਲਾਵੇ ਤਾਂ ਮੈਂ ਬੈਠਾ ਦੇਖੀ ਜਾਵਾਂ। ਸਮਝ ਰਹੇ ਹੋ? ਦੇਖਣ ਵਾਲੇ ਹੋ? ਹਾਲੇ ਤੱਕ ਤਾਂ ਦੇਖਣ ਵਾਲੇ ਹੀ ਲੱਗਦੇ ਹੋ, ਕਿਉਂਕਿ ਇੰਨੀ ਹਿੰਮਤ ਕਿੱਥੇ ਕਿਸੇ ਅੰਦਰ ਹੁੰਦੀ ਹੈ। ਸਮਝਦੇ ਹੋ ਕਿ ਨਹੀਂ? ਬੰਦਾ ਚਾਹੁੰਦਾ ਤਾਂ ਇਦਾਂ ਹੈ, ਪਰ ਦੋ ਅੱਛਾ ਫਿਰ ਇੱਦਾਂ ਹੀ ਕਰ ਲੈਂਦੇ ਆ। ਬੰਦਾ ਦੂਜਿਆਂ ਦੀ ਡਰ, ਦੂਜਿਆਂ ਦੀ ਫਿਕਰ ਵਿੱਚ ਆ ਕੇ ਬੜੀ ਜਲਦੀ ਆਪਣੇ ਫੈਸਲੇ, ਸਮਝਦੇ ਹੋ ਕਿ ਨਹੀਂ? ਇਸ ਲਈ ਅਸੀਂ ਬਹੁਤ ਵਾਰ ਦੱਸਿਆ ਕਿ दुनिया क्या कहेगी, दुनिया क्या सोचेगी, दुनिया क्या बोलेगी, इसकी फिक्र करके अपना फैसला या मंजिल को मत बदलो, क्योंकि मंजिल डरने वालों को नहीं, बहादुर और आगे बढ़ने वालों को मिलती है। ये याद रखना हमेशा। ਦੁਨੀਆ ਕੀ ਕਹੇਗੀ, ਲੋਕ ਕੀ ਕਹਿਣਗੇ, ਇਹ ਕੀ ਬੋਲੇਗਾ, ਉਹ ਕੀ ਕਰੇਗਾ, ਇਹ ਸੋਚ ਕੇ ਆਪਣਾ ਸੁਪਨਾ ਹੀ ਛੱਡ ਦਈਏ, ਆਪਣੀ ਮੰਜ਼ਿਲ ਨੂੰ ਹੀ ਬਦਲ ਦਈਏ। ਜਾਣਾ ਤਾਂ ਇੱਧਰ ਸੀ ਪਰ ਤੁਰ ਪਈਏ ਐ ਨੂੰ, ਕਿਉਂਕਿ ਲੋਕ ਕਹਿੰਦੇ ਐ ਨੂੰ ਜਾ। ਤਾਂ ਫਿਰ ਕਹਿੰਦੇ ਫਿਰ ਤੁਸੀਂ ਜ਼ਿੰਦਗੀ 'ਚ ਕਦੀ ਹੱਸ ਮੁਸਕਰਾ, ਕਿਉਂਕਿ ਦਿਲ ਇੱਧਰ ਹੋਣਾ ਤਾਂ ਤੁਰੇ ਦੁਨੀਆ ਪਿੱਛੇ ਲੱਗ ਕੇ ਇੱਧਰ ਹੋਣਾ। ਇਸ ਲਈ ਮਹਾਤਮਾ ਬੁੱਧ ਦੀ ਇੱਕ ਗੱਲ ਸਾਨੂੰ ਬੜੀ ਪਿਆਰੀ ਲੱਗਦੀ ਹੈ। ਉਹ ਕਹਿੰਦੇ, "वैसे मत चलो जैसे तुम्हें डर चलाए।"
वैसे मत चलो जैसे तुम्हें, वैसे चलो जैसे तुम्हें प्रेम चलाए, खुशी चलाए। ਕਹਿੰਦੇ ਅੱਖਾਂ ਬੰਦ ਕਰਕੇ ਦੇਖੋ ਕਿ ਮੈਂ ਜੋ ਚੱਲ ਰਿਹਾ, ਮੈਂ ਖੁਸ਼ੀ ਨਾਲ ਚੱਲ ਰਿਹਾ, ਆਹ ਕੰਮ ਮੈਂ ਖੁਸ਼ੀ ਨਾਲ ਕਰ ਰਿਹਾ ਜਾਂ ਦੁਨੀਆ ਦੇ ਡਰ ਨਾਲ ਕਰ ਰਿਹਾ, ਕਿਸੇ ਦੇ ਦਬਾਅ 'ਚ ਆ ਕੇ ਕਰ ਰਿਹਾ ਜਾਂ ਮੈਂ ਖੁਸ਼ੀ ਨਾਲ ਕਰ ਰਿਹਾ। ਅਗਰ ਅੰਦਰੋਂ ਲੱਗੇ ਮੈਂ ਦਬਾਅ 'ਚ ਕਰ ਰਿਹਾ, ਡਰ 'ਚ ਕਰ ਰਿਹਾ, ਫੋਰਗੇਟ it, ਛੱਡੋ ਇਹਨੂੰ। ਇਦਾਂ ਨਾ ਚਲੋ ਜਿੱਦਾਂ ਦੁਨੀਆ ਚਲਾਵੇ, ਪਰ ਕੰਮ ਸਹੀ ਹੋਣਾ ਚਾਹੀਦਾ, ਫਿਰ ਕਵਾਂਗੇ ਅਸੀਂ। ਕਿਉਂਕਿ ਇਹ ਨਹੀਂ ਕਿ ਤੁਹਾਡਾ ਨਸ਼ਾ ਕਰਨ ਨੂੰ ਦਿਲ ਕਰਦਾ ਤਾਂ ਦੁਨੀਆ ਘਰ ਦੇ ਕਹਿੰਦੇ ਬੇਟਾ ਨਸ਼ਾ ਨਹੀਂ ਕਰਨਾ, ਲੈ ਆਹ ਦਿਲ ਕਹਿੰਦਾ ਕਰਨਾ, ਰੋਕ ਲਓ। ਕਰਮ ਇਹ ਵੀ ਦੇਖਣਾ ਕਿ ਮੇਰੇ ਵਾਸਤੇ ਬਿਹਤਰ, ਮੇਰੇ ਜ਼ਿੰਦਗੀ ਵਾਸਤੇ ਬੈਸਟ। ਸੋ ਅਸੀਂ ਬਹੁਤ ਦੱਸਿਆ ਕਿ ਜੇ ਜਿੱਦ ਕਰਨੀ ਤਾਂ ਅੱਛਾਈ ਦੀ ਕਰੀਏ, ਅੱਛੇ ਅਮਲਾਂ ਦੀ ਕਰੀਏ, ਅੱਛੇ ਕਰਮਾਂ ਦੀ ਕਰੀਏ। ਬੁਰਾਈ ਦੀ ਜਿੱਦ ਕਰਕੇ ਅਸੀਂ ਆਪਣੀ ਜ਼ਿੰਦਗੀ ਨੂੰ ਆਪ ਹੀ ਬਰਬਾਦ, ਬੁਰਾ ਕਰਮ ਕਰਕੇ, ਬੁਰੇ ਮਾਰਗ ਤੇ ਚੱਲ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਖਤਮ ਕਰ ਲੈਂਦੇ ਹਾਂ। ਇਸ ਲਈ ਸਾਨੂੰ ਚਾਹੀਦਾ ਹੈ ਜੇ ਜ਼ਿੰਦਗੀ ਸਾਡੀ ਹੈ ਤੇ ਇਹਨੂੰ ਬਿਹਤਰ ਬਣਾਉਣ ਦੀ ਜ਼ਿੰਮੇਵਾਰੀ ਵੀ, ਇਹਨੂੰ ਅੱਛਾ ਬਣਾਉਣ ਦੀ ਜ਼ਿੰਮੇਵਾਰੀ ਵੀ। ਔਰ ਇਹ ਇੱਥੇ ਸੋਚ। ਇਸ ਲਈ ਅਸੀਂ ਇੱਕ ਗੱਲ ਕਹਾਂਗੇ, ਨੋਟ ਕਰ ਲੈਣਾ ਕਿ ਹਮੇਸ਼ਾ ਯਾਦ ਰੱਖਣਾ, आप अपने विचारों को बदलकर अपनी ज़िंदगी को बदल सकते हो। ਇਹ ਯਾਦ ਰੱਖਣਾ ਇੱਕ ਲਾਈਨ ਕਿ ਤੁਸੀਂ ਆਪਣੇ ਵਿਚਾਰਾਂ ਨੂੰ ਚੇਂਜ ਕਰਕੇ ਆਪਣੀ ਪੂਰੀ ਜ਼ਿੰਦਗੀ ਨੂੰ ਚੇਂਜ, ਕਿਉਂਕਿ ਗੱਲ ਸਾਰੀ ਇੱਥੇ ਦੀ ਹੈ, ਜ਼ਿੰਦਗੀ ਦੀ। ਜੇ ਬੰਦੇ ਦੇ ਵਿਚਾਰ ਹੀ ਆਲਸ ਵਾਲੇ ਹੈ, ਜੇ ਬੰਦੇ ਦੇ ਵਿਚਾਰ ਹੀ ਨਾ ਇਦਾਂ ਦੇ ਹੈ ਬੁਰੇ, ਤਾਂ ਫਿਰ ਇਨਸਾਨ ਦੀ ਜ਼ਿੰਦਗੀ ਅੱਛੀ ਕਦੀ। ਤਾਂ ਜੇ ਸਾਡੇ ਵਿਚਾਰ ਅੱਛੇ ਹੈ, ਸਾਡੀ ਸੋਚ ਅੱਛੀ ਹੈ, ਸਾਡੇ ਅੰਦਰ ਪੋਜ਼ਿਟਿਵਿਟੀ ਹੈ, ਤਾਂ ਸਾਡੀ ਜ਼ਿੰਦਗੀ ਚਾਹੇ ਜਿੰਨੀ ਮਰਜ਼ੀ ਬੁਰੀ ਹਾਲਾਤਾਂ 'ਚ ਹੋਵੇ, ਅਗਰ ਸਾਡੀ ਸੋਚ, ਸਾਡੇ ਵਿਚਾਰ ਅੱਛੇ ਹੈ, ਤੇ ਅਸੀਂ ਬੁਰੇ ਹਾਲਾਤਾਂ 'ਚੋਂ ਨਿਕਲ ਕੇ ਵੀ ਅੱਛੇ ਹਾਲਾਤਾਂ ਤੱਕ ਪਹੁੰਚ ਜਾਵਾਂਗੇ। ਸਮਝਦੇ ਹੋ ਕਿ ਨਹੀਂ? ਇਹਨੂੰ ਇਦਾਂ ਸਮਝ ਲਓ ਜਿੱਦਾਂ ਫਰਜ਼ ਕਰੋ ਅਸੀਂ ਇੱਕ ਐਗਜ਼ਾਮਪਲ ਜਿਹੀ ਦੇਣ ਲੱਗੇ ਹਾਂ ਸਿਰਫ ਸਮਝਾਉਣ ਵਾਸਤੇ। ਇੱਕ ਬੰਦੇ ਨੂੰ ਆਦਤ ਹੈ ਐਕਸਰਸਾਈਜ਼ ਕਰਨ ਦੀ, ਉਹ 2-2, 2.5-2.5 ਘੰਟੇ ਜਿਮ 'ਚ ਐਕਸਰਸਾਈਜ਼ ਕਰਦਾ, ਉਹਨੇ ਆਪਣੇ ਆਪ ਨੂੰ ਪੂਰਾ ਫਿੱਟ ਰੱਖਿਆ ਹੈ। ਔਰ ਇੱਕ ਬੰਦੇ ਨੂੰ ਆਦਤ ਹੈ ਪੀਜ਼ੇ ਬਰਗਰ ਖਾਣ ਦੀ, ਸਮਝਦੇ ਹੋ? ਇਸ ਲਈ ਉਹਨੇ ਆਪਣੀ ਬਾਡੀ ਨੂੰ ਕੁਝ ਹੋਰ ਹੀ ਬਣਾ ਦਿੱਤਾ ਹੈ, ਕੋਈ ਸ਼ੇਪ ਹੋਰ ਦਿੱਤੀ ਹੈ, ਨਹੀਂ ਮੋਟਾਪਾ ਹੈ। ਹੁਣ ਅਗਰ ਡਾਕਟਰ ਆਪਰੇਸ਼ਨ ਕਰਨ, ਅਗਰ ਡਾਕਟਰ ਆਪਰੇਸ਼ਨ ਕਰਨ, ਆਹ ਜਿਹੜਾ ਫਿੱਟ ਬੰਦਾ ਹੈ ਪੂਰੀ ਤਰ੍ਹਾਂ ਸੋਲਿਡ, ਇਹਦੇ ਦਿਮਾਗ ਨੂੰ ਕੱਢ ਕੇ ਉਹ ਫੈਟ ਦੇ ਵਿੱਚ ਰੱਖ ਦੇਣ, ਯਾਨੀ ਉਹ ਮੋਟੇ ਬੰਦੇ ਵਿੱਚ ਰੱਖ ਦੇਣ, ਔਰ ਮੋਟੇ ਬੰਦੇ ਦੇ ਦਿਮਾਗ ਨੂੰ ਕੱਢ ਕੇ ਇਹ ਫਿੱਟ ਬੰਦੇ ਦੇ ਦਿਮਾਗ 'ਚ ਯਾਨੀ ਉੱਥੇ ਰੱਖ ਦੇਣ, ਉਹਦੇ ਸਰੀਰ 'ਚ ਰੱਖ ਦੇਣ। ਹੁਣ ਇੱਕ ਬੰਦੇ ਨੇ ਜਿਹਨੇ ਇੰਨੇ ਸਾਲ ਮਿਹਨਤ ਕਰਕੇ ਆਪਣੇ ਫਿੱਟ ਬਣਾਇਆ ਹੈ, ਔਰ ਇੱਕ ਬੰਦੇ ਨੇ ਨਾ ਉਲਟਾ ਸਿੱਧਾ ਖਾ ਕੇ ਆਪਣੇ ਫੈਟ ਬਣਾਇਆ ਹੈ, ਯਾਨੀ ਉਹ ਜ਼ਿਆਦਾ ਮੋਟਾ ਹੈ। ਹੁਣ ਦੋਨਾਂ ਦੇ ਦਿਮਾਗ ਚੇਂਜ ਕਰ ਦਿੱਤੇ ਜਾਣ, ਫਿੱਟ ਬੰਦੇ ਦਾ ਦਿਮਾਗ ਇੱਥੇ ਰੱਖ ਦਿੱਤਾ ਜਾਵੇ, ਇਹਦਾ ਦਿਮਾਗ ਇੱਥੇ ਰੱਖ ਦਿੱਤਾ ਜਾਵੇ। ਹੁਣ ਦੋਨਾਂ ਦੇ ਬ੍ਰੇਨ ਚੇਂਜ ਹੋ ਗਏ, ਸਰੀਰ ਚੇਂਜ ਹੋ ਗਏ ਨਾ, ਬ੍ਰੇਨ ਚੇਂਜ ਹੋ ਗਏ। ਹੁਣ ਜਰਾ ਗੌਰ ਕਰਨਾ, ਜਿਹੜਾ ਬੰਦਾ ਆਲਸੀ ਹੈ ਨਾ, ਜਿਹੜਾ ਬੰਦਾ ਆਲਸੀ ਹੈ, ਜਿਹਨੂੰ ਬੁਰਾ ਉਲਟਾ ਸਿੱਧਾ ਖਾਣ ਦੀ ਆਦਤ ਹੈ, ਉਹਨੇ ਇਹ ਨਹੀਂ ਦੇਖਣਾ ਉਹ ਮੈਨੂੰ ਇੰਨਾ ਫਿੱਟ ਸਰੀਰ ਮਿਲਿਆ ਹੈ ਤਾਂ ਮੈਂ ਇਹਨੂੰ ਹੋਰ ਫਿੱਟ ਬਣਾਵਾਂ। ਉਹਨੇ ਕਹਿਣਾ ਹੈ ਇੰਨਾ ਫਿੱਟ ਆ ਤਾਂ ਪੀਜ਼ੇ ਚਾਰ ਖਾਂਦੇ ਆ, ਕਿਉਂਕਿ ਦਿਮਾਗ ਦੀ ਸੋਚ ਕੀ ਹੈ? ਉਹਨਾਂ 6 ਮਹੀਨਿਆਂ 'ਚ ਫਿੱਟ ਸਰੀਰ ਨੂੰ ਵੀ ਆਪਣੀ ਆਦਤ ਕਰਕੇ, ਆਪਣੇ ਵਿਚਾਰਾਂ ਕਰਕੇ, ਕਿਉਂਕਿ ਅੰਦਰ ਵਿਚਾਰ ਹੀ ਨਹੀਂ ਅੱਛਾ ਕਰਨ ਦੇ, ਅੰਦਰ ਵਿਚਾਰ ਹੀ ਨਹੀਂ ਹੈ ਮਿਹਨਤ ਵਾਲੇ, ਅੰਦਰ ਵਿਚਾਰ ਹੀ ਨਹੀਂ ਹੈ ਆਪਣੇ ਨੂੰ ਬੈਸਟ ਕਰਨ ਦੇ, ਇਸ ਲਈ ਅੰਦਰ ਵਿਚਾਰ ਹੀ ਆਲਸ ਵਾਲੇ ਹੈ, ਅੰਦਰ ਵਿਚਾਰ ਹੀ ਬੁਰੇ ਹੈ, ਤਾਂ ਉਹਨੇ ਉਹ ਫਿੱਟ ਸਰੀਰ ਨੂੰ ਵੀ ਹੌਲੀ ਹੌਲੀ 6 ਮਹੀਨਿਆਂ 'ਚ ਪਹਿਲਾਂ ਵਰਗਾ ਥੁਲਥੁਲਾ ਕਰ ਦੇਣਾ ਹੈ। ਤਾਂ ਜਿਹਦਾ ਦਿਮਾਗ ਉੱਧਰ ਰੱਖਿਆ ਹੈ, ਉਹਨੇ ਜਦੋਂ ਦੇਖਣਾ ਹੈ, ਆਹ ਮੇਰਾ ਸਰੀਰ ਕੀ ਹੋ ਗਿਆ, ਉਹ ਮੈਨੂੰ ਤਾਂ ਆਦਤ ਫਿੱਟ ਰਹਿਣ ਦੀ, ਮੈਨੂੰ ਤਾਂ ਆਦਤ 2 ਘੰਟੇ ਜਿੰਮ ਕਰਨ ਦੀ, ਆ ਗਈ ਹੈ। ਅੱਛਾ, ਜੇ ਹੁਣ ਇਹ ਹੈ, ਅੱਗੇ 2 ਘੰਟੇ ਕਰਦਾ ਸੀ, ਹੁਣ 4 ਘੰਟੇ ਕਰੂ, ਪਰ 6 ਮਹੀਨੇ 'ਚ ਫਿੱਟ ਕਰੂ ਇਹਨੂੰ। ਫਰਕ ਕੀ ਹੈ? ਸੋਚ ਦਾ। ਜਿਹਦੀ ਸੋਚ ਹੀ ਕੁਛ ਕਰਨ ਦੀ ਹੋਵੇ ਨਾ, ਉਹਦੇ ਵਿੱਚ ਦਿਮਾਗ ਨੂੰ ਕਿਤੇ ਵੀ ਰੱਖ ਦਿੱਤਾ ਜਾਵੇ, ਅਨਫਿਟ ਸਰੀਰ ਅੰਦਰ ਵੀ ਰੱਖ ਦਿੱਤਾ ਜਾਵੇ, ਜਿਹਦੇ ਵਿਚਾਰ ਹੈ ਫਿੱਟ ਰਹਿਣ ਦੇ, ਉਹਨੇ ਜਲਦੀ ਅਨਫਿਟ ਸਰੀਰ ਨੂੰ ਵੀ ਫਿੱਟ ਕਰ ਦੇਣਾ, ਕਿਉਂਕਿ ਉਹਦੇ ਵਿਚਾਰ ਉਦਾਂ ਦੇ ਹੈ। ਤਾਂ ਜਿਹਦੀ ਸੋਚ ਹੀ, ਵਿਚਾਰ ਹੀ ਇਦਾਂ ਦੇ ਹੈ, ਆਲਸ ਵਾਲੇ, ਮੈਨੂੰ ਕੀ ਮਿਹਨਤ ਕਰਨ ਦੀ ਲੋੜ, ਮੈਂ ਕਰਾਂ ਹੀ ਕਿਉਂ? ਜਿਹਨੇ ਵਿਗਾੜਨਾ ਹੀ ਹੈ, ਉਹਨੂੰ ਚੰਗੀ ਚੀਜ਼ ਵੀ ਦੇ ਦਿਓ, 6 ਮਹੀਨਿਆਂ 'ਚ ਉਹਨੇ ਉਹਨੂੰ ਵੀ ਭੱਦੀ ਬਣਾ ਦੇਣਾ ਹੈ। ਅੱਜ ਇਹੀ ਕਰ ਰਹੇ ਹੋ, ਸੋਚ ਕੇ ਦੇਖੋ ਜ਼ਰਾ, ਇਹੀ ਸਿਸਟਮ ਚੱਲ ਰਿਹਾ ਹੈ, ਕਿਉਂਕਿ ਬਹੁਤ ਘੱਟ ਹੈ, ਬਹੁਤ ਘੱਟ ਹੈ ਇਦਾਂ ਦੇ ਜਿਨ੍ਹਾਂ ਨੇ ਇੱਥੇ ਸੋਚ ਪਾਲੀ ਹੋਈ ਹੈ ਕਿ ਮੈਂ ਫਿੱਟ ਹੋਣਾ ਹੈ, ਮੈਂ ਬੈਸਟ ਹੋਣਾ ਹੈ। ਪਰ ਅੱਜ ਬੰਦਾ ਕੀ ਹੈ, ਕਿਉਂ ਨਹੀਂ ਹੋ ਪਾਉਂਦਾ? ਦਰਦ ਤੋਂ ਡਰਦਾ ਹੈ, ਪੇਨ ਤੋਂ ਡਰਦਾ ਹੈ। ਧਿਆਨ ਤੇ ਬੈਠਾਂਗੇ, ਪੇਨ ਹੋਏਗੀ। ਅਸੀਂ ਬਹੁਤ ਵਾਰ ਦੱਸਦੇ ਹਾਂ ਕਿ 3 ਘੰਟੇ ਟੀਵੀ ਤੇ ਫਿਲਮ ਲਾ ਦਿਓ, ਫਿਰ ਨਹੀਂ ਹਿੱਲਣਾ ਬੰਦੇ ਨੇ, ਪਰ ਧਿਆਨ ਤੇ 10 ਮਿੰਟ, 15 ਮਿੰਟ ਬੈਠਣਾ ਹੀ ਔਖਾ। ਤਾਂ ਜੇ ਪਤਾ ਹੋਵੇ ਨਾ ਧਿਆਨ ਦੇ ਨਾਲ ਮੰਜ਼ਿਲ ਕੀ ਮਿਲਦੀ ਹੈ, ਤਾਂ ਫਿਰ ਇੱਕੋ ਹੀ ਗੱਲ ਕਵਾਂਗੇ ਕਿ ਜਿਹੜੇ ਵਿਜੇਤਾ ਹੁੰਦੇ ਆ ਨਾ, ਜਿੱਤਣ ਵਾਲੇ ਹੁੰਦੇ ਆ, जीतने वाले विजेता वो इसकी फिक्र नहीं करते। ਕਿਹੜੀ ਚੀਜ਼ ਦੀ ਫਿਕਰ? ਇਹ ਲਾਈਨ ਨੂੰ ਯਾਦ ਰੱਖਣਾ कि जीतने वाले विजेता वो दुख दर्द की फिक्र नहीं करते। जीतने वाले विजेता दुख दर्द की फिक्र नहीं करते, उनका पूरा ध्यान अपनी मंजिल को पाने पर होता है। ਇਹ ਲੋਕ ਫਿਕਰ ਹੀ ਨਹੀਂ ਕਰਦੇ ਰਸਤੇ ਦੁੱਖ ਕਿੰਨਾ ਹੋਏਗਾ, ਰਸਤੇ ਦਰਦ ਕਿੰਨੀ ਹੋਏਗੀ, ਆਹ ਚੀਜ਼ ਦੀ ਤਕਲੀਫ ਕਿੰਨੀ ਹੋਏਗੀ। ਉਹ ਕਹਿੰਦੇ ਧਿਆਨ ਹੀ ਸਾਡਾ ਮੰਜ਼ਿਲ ਤੇ ਹੈ। ਜਦੋਂ ਮੰਜ਼ਿਲ ਨੂੰ ਪਾਵਾਂਗੇ ਨਾ, ਉਹ ਨਜ਼ਾਰਾ ਵੀ ਕੁਛ, ਉਹ ਮਜ਼ਾ ਹੀ ਕੁਛ। ਜਦੋਂ ਪਹਿਲੇ ਹੀ ਧਿਆਨ ਉੱਥੇ ਹੋਵੇ ਨਾ, ਜਦੋਂ ਮੰਜ਼ਿਲ ਮਿਲਣੀ ਹੈ ਤਾਂ ਉਹਦਾ ਨਜ਼ਾਰਾ ਕੀ ਹੋਏਗਾ, ਉਹਦਾ ਮਜ਼ਾ ਕੀ ਹੋਏਗਾ, ਆਨੰਦ ਕੀ ਹੋਏਗਾ, ਤਾਂ ਫਿਰ ਬੰਦਾ ਫਿਕਰ ਨਹੀਂ ਕਰਦਾ ਹੁਣ ਆਹ ਦਰਦ, ਆਹ ਪੇਨ, ਆਹ ਤਕਲੀਫ ਕੀ ਹੋ ਰਹੀ ਹੈ। ਤਾਂ ਜਿਹੜਾ ਪਹਿਲੇ ਹੀ ਦਰਦ ਦੇਖੀ ਜਾਵੇ, ਆਹ ਦਰਦ ਹੋ ਰਹੀ ਹੈ, ਪੇਨ ਹੋ ਰਹੀ ਹੈ, ਤਾਂ ਉਹਨੇ ਦਰਦ ਨੂੰ ਦੇਖ ਕੇ ਹੀ ਇੱਥੇ ਹੀ ਬ੍ਰੇਕ, ਕਦੀ ਮੰਜ਼ਿਲ ਤੱਕ ਉਹਨੇ ਪਹੁੰਚਣਾ ਨਹੀਂ ਹੈ। ਮੰਜ਼ਿਲ ਤੱਕ ਜਾਣ ਵਾਸਤੇ ਆਹ ਰਸਤੇ ਦੇ ਦਰਦ ਦੀ ਫਿਕਰ ਛੱਡਣੀ ਪੈਣੀ ਹੈ। ਸਮਝਦੇ ਹੋ ਕਿ ਨਹੀਂ? ਕਿਉਂਕਿ यूं ही नहीं होगा। ਹੁਣ ਟਾਈਮ ਕਾਫੀ ਹੋ ਗਿਆ, ਲਾਸਟ ਸਤਸੰਗ ਨੂੰ ਛੋਟਾ ਕਰੀਏ ਥੋੜਾ। यूं ही नहीं होगा मुश्किलों का अंधेरा दूर साहिब, यूं ही नहीं होगा मुश्किलों का अंधेरा दूर। ਨਾਮ ਲੈਂਦੇ ਹੋ ਸਾਡਾ?
ਠੀਕ ਹੈ, ਠੀਕ ਹੈ, ਚਾਹੀਦਾ ਹੈ। यूं ही नहीं होगा मुश्किलों का अंधेरा दूर साहिब। ਚਲੋ ਆ ਜਾਓ ਫਿਰ, ਹੁਣ ਕੰਪਲੀਟ ਕਰੀਏ, ਹੱਸ ਲਿਆ ਬਹੁਤ। यूं ही नहीं होगा मुश्किलों का अंधेरा दूर साहिब, दिए को भी रोशन होने के लिए जलना पड़ता है। यूं ही नहीं होगा मुश्किलों का अंधेरा दूर साहिब, दिए को भी रोशन होने के लिए जलना पड़ता है। ऐसे ही अपने सपनों की मंजिल को पाने के लिए पहले दर्द भरी राहों पर चलना पड़ता है।